akali dal ਤੇਰਾਂ ਦੀਆਂ ਤੇਰਾਂ ਜਿੱਤ ਸਕਦਾ, ਕਿਉਂਕਿ ਖੇਤਰੀ ਪਾਰਟੀ ਆ, ਕੈਡਰ ਬੜਾ ਮਜ਼ਬੂਤ ਆ। sukhbir badal ਵਰਗਾ ਦੂਜਾ punjab 'ਚ ਲੀਡਰ ਨਹੀਂ ਵਿਜ਼ਨਰੀ। ਦੋ ਵਾਰੀ ਲੋਕੀ ਠੱਗੇ ਗਏ ਆ, ਬਟਨ ਦੱਬਦੇ ਆ, ਪੰਜ ਸਾਲ ਉਮਰ ਲੰਘਾ ਲੈਂਦੇ। ਪਿਛਲੀ ਵਾਰੀ ਝਾੜੂ ਦੀ ਇੰਨੀ ਕੁ ਵੇਵ ਲੋਕਾਂ ਦੇ ਦਿਮਾਗਾਂ 'ਤੇ ਪਰਦਾ ਪੈ ਗਿਆ ਕਿ akali dal punjab ਦੀ ਖੇਤਰੀ ਪਾਰਟੀ ਆ, punjab ਦੀਆਂ ਜੜ੍ਹਾਂ ਨਾਲ ਜੁੜੀ ਆ, punjab ਦੇ ਲੋਕਾਂ ਦੀਆਂ ਭਾਵਨਾ ਦੇ ਉੱਤੇ ਲੜਾਈ ਲੜਦੀ ਰਹੀ ਹੈ, punjab ਦੀਆਂ ਭਾਵਨਾ 'ਤੇ ਫੈਸਲੇ ਕਰਦੀ ਰਹੀ ਹੈ, ਦਿੱਲੀਓਂ ਹੁਕਮ ਲੈਣ ਦੀ ਜ਼ਰੂਰਤ ਨਹੀਂ ਪੈਂਦੀ।
ਖੇਤਰੀ ਪਾਰਟੀ ਸ਼੍ਰੋਮਣੀ akali dal ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਸਕਦੀ ਹੈ, ਇਹ ਕਹਿਣਾ ਹੈ ਅਕਾਲੀ ਲੀਡਰ anil joshi ਦਾ। anil joshi ਨੇ punjab ਦੀ ਸੱਤਾਧਾਰੀ ਮਾਨ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਕਿਹਾ ਹੈ ਕਿ ਝਾੜੂ ਦੀ ਹਵਾ ਨੇ ਲੋਕਾਂ ਦੇ ਦਿਮਾਗਾਂ ਤੇ ਪਰਦਾ ਪਾ ਦਿੱਤਾ ਸੀ ਤੇ ਹੁਣ ਲੋਕਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਨੇ। ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਭਰੋਸਾ ਤੋੜਿਆ ਹੈ ਤੇ ਇਸ ਵਾਰ ਲੋਕ ਸਭਾ ਦੀਆਂ ਵੋਟਾਂ ਚਿਹਰੇ ਨੂੰ ਪੈਣਗੀਆਂ।
ਦੋ ਵਾਰੀ ਲੋਕੀ ਠੱਗੇ ਗਏ ਆ, ਬਟਨ ਦੱਬਦੇ ਆ, ਪੰਜ ਸਾਲ ਉਮਰ ਲੰਘਾ ਲੈਂਦੇ। ਮੈਂ ਤਾਂ ਇੱਕੋ ਹੀ ਗੱਲ ਆ ਨਾ ਵੀ ਯਾਰ, ਪੰਜ ਬਟਨ ਦੱਬਣਾ ਇੱਕ ਸੈਕਿੰਡ ਦਾ ਕੰਮ ਆ, ਪੰਜ ਸਾਲ ਬੜੇ ਲੰਮੇ ਆ। ਤੁਹਾਡੇ ਵਿੱਚ ਕੌਣ ਰਹਿੰਦਾ, ਕਿੰਨੇ ਰਹਿਣਾ, ਪ੍ਰੂਵ ਕਿੰਨੇ ਕੀਤਾ। ਜਦੋਂ ਦੇ ਮੈਂ ਜਦੋਂ ਪੁੱਛਦਾ ਨਾ ਲੋਕਾਂ ਨੂੰ ਵੀ ਜਦੋਂ ਦੇ ਤੁਸੀਂ ਆਪਣੀ ਹੋਸ਼ ਸੰਭਾਲੀ ਆ, ਜਦੋਂ ਦੇ ਵੋਟ ਪਾਉਣ ਲੱਗੇ ਜੇ, ਮੈਨੂੰ ਯਾਰ ਲੱਭ ਕੇ ਦੱਸੋ ਨਾ ਵੀ ਮੇਰੇ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਐਮ ਐਲ ਏ ਜਾਂ ਮਿਨਿਸਟਰ ਨੂੰ ਕੰਮ ਕਰਦੇ ਵੇਖਿਆ ਉਹਦੇ? ਕੋਈ ਨਹੀਂ। ਮੈਂ ਕਿਹਾ ਯਾਰ ਫਿਰ ਜੇ ਮੈਂ ਇੰਨਾ ਕੰਮ ਕਰਕੇ ਮੈਨੂੰ ਹਰ ਵਾਰੀ ਘਰ ਬਹਾ ਦਿੰਦੇ ਜੇ ਤੇ ਫਿਰ ਨਵਾਂ ਤਜਰਬਾ ਕਰ ਲੈਂਦੇ ਜੇ, ਇਹ ਤਜਰਬੇ ਕਿੰਨਾ ਚਿਰ ਕਰਨੇ ਆ? ਫਿਰ ਲੋਕੀ ਕਹਿੰਦੇ ਨਹੀਂ ਯਾਰ ਗੱਲ ਠੀਕ ਹੈ। ਲੋਕੀ ਆਪਣੇ ਆਪ ਯਾਰ ਕੀ ਕਹਿ ਰਿਹਾ, ਕਿਉਂਕਿ ਪਿਛਲੀ ਵਾਰੀ ਝਾੜੂ ਦੀ ਇੰਨੀ ਕੁ ਵੇਵ ਲੋਕਾਂ ਦੇ ਦਿਮਾਗਾਂ 'ਤੇ ਪਰਦਾ ਪੈ ਗਿਆ। ਉਹਨਾਂ ਨੇ ਇੰਨਾ ਕੁ ਝੂਠ ਦਾ ਜਾਲ ਸੁੱਟਿਆ ਲੋਕਾਂ 'ਤੇ, ਲੋਕੀ ਵੀ ਅੱਕੇ ਪਏ ਸੀ ਪਾਰਟੀਆਂ, ਰਵਾਇਤੀ ਪਾਰਟੀਆਂ ਤੋਂ। ਲੋਕਾਂ ਕਿਹਾ ਚੱਲ ਯਾਰ ਪੰਜ ਸਾਲ ਹੋਰ ਖਰਾਬ ਕਰ ਲਈਏ। ਇਹ ਪੰਜ ਸਾਲ ਦੀ ਸਾੜ ਸਤੀ ਆ, ਦੋ ਸਾਲ ਲੰਘੇ, ਤਿੰਨ ਸਾਲ ਸਾੜ ਸਤੀ ਹਾਲੇ ਹੋਰ ਹੈਗੀ ਆ। ਕੁਦਰਤੀ ਆ, ਕੋਈ ਕਰਿਸ਼ਮਾ ਕਰਦੇ ਇਹ ਸਾੜ ਸਤੀ ਖਤਮ ਹੋ ਜੇ, ਨਹੀਂ ਤੇ ਲੋਕਾਂ ਦੀਆਂ ਚੀਕਾਂ ਨਿਕਲੀਆਂ ਪਈਆਂ।
ਨਹੀਂ, ਕਰਿਸ਼ਮਾ ਹੁੰਦਾ ਵੀ ਪਿਆ ਵਾ।
ਉਸ ਤੋਂ ਪਹਿਲਾਂ ਪੰਜ ਸਾਲ ਜਿਹੜੇ ਲੰਘੇ ਕਾਂਗਰਸ ਦੇ, ਉਹਦੇ 'ਚ ਬੁਰਾ ਹਾਲ ਲੋਕਾਂ ਦਾ ਹੋਇਆ। ਇਹ ਦੋ ਸਾਲ ਲੰਘੇ ਆ, ਬੁਰਾ ਹਾਲ ਆ। ਇਸ ਵੇਲੇ ਲੋਕੀ ਜ਼ਰੂਰ ਇਹ ਸੋਚਦੇ ਪਏ ਆ ਐਰਕੀ ਫੇਸ ਨੂੰ ਵੋਟ ਪਾਵਾਂਗੇ। ਮੈਂ ਵੇਖੋ ਮੌਕਾ ਕਿਸੇ ਨੂੰ ਕਾਂਗਰਸ ਤੋਂ ਮਿਲ ਗਿਆ, ਕਿਸੇ ਨੂੰ bjp ਤੋਂ ਮਿਲ ਗਿਆ, ਕਿਸੇ ਨੂੰ akali dal ਤੋਂ ਮਿਲ ਗਿਆ, ਕਿਸੇ ਨੂੰ ਝਾੜੂ ਤੋਂ। ਯਾਰ ਜੇ ਮਿਲ ਹੀ ਗਿਆ, ਲੋਕਾਂ ਦੀਆਂ ਭਾਵਨਾ ਦੀ ਕਦਰ ਕਰੋ। ਆਪਣੇ ਕੰਮ ਨੂੰ ਜਿਹੜਾ ਲੋਕਾਂ ਨੇ ਤੁਹਾਨੂੰ ਦਿੱਤਾ ਉਹਨੂੰ ਧਰਮ ਤੇ ਉਹਨੂੰ ਸਮਝੋ। ਅਸਲੀ ਧਰਮ ਪਾਰਟੀਆਂ ਨਹੀਂ ਗੀਆਂ, ਧਰਮ ਕੰਮ ਆ ਜਿਹੜਾ ਲੋਕੀ ਦਿੰਦੇ ਆ। ਕਿਸੇ ਪਾਰਟੀ ਤੋਂ ਮੌਕਾ ਮਿਲ ਗਿਆ, ਜਿਹਨੂੰ ਮੌਕਾ ਮਿਲ ਗਿਆ ਯਾਰ ਉਹਨੂੰ ਪੰਜ ਸਾਲ ਦਾ ਲੋਕਾਂ ਮਾਣ ਸਤਿਕਾਰ ਦੇ ਦਿੱਤਾ, ਸੰਵਿਧਾਨਕ ਪਾਵਰ ਏਡੀ ਵੱਡੀ ਦੇ ਦਿੱਤੀ, ਕੁਛ ਕਰਕੇ ਵਿਖਾਓ। ਆਹ ਜਿੰਨਾ ਕੰਮ ਤੁਹਾਨੂੰ ਆਲੇ ਦੁਆਲੇ ਇੱਧਰ ਦਿਖਦਾ, ਕੰਪਨੀ ਬਾਗ ਚੱਲ ਜਾਓ, ਆਨੰਦ ਅੰਮ੍ਰਿਤ ਪਾਰਕ ਚੱਲ ਜਾਓ, Lawrence road, Mall road, circular road, trillium ਵਾਲੀ, ਹੈਂ, ਜਿੱਥੇ ਵੀ ਜਾਓਗੇ ਨਾ, ਗੰਦੇ ਨਾਲੇ ਦੇ ਉੱਤੇ ਸੜਕ ਆ, ਫੋਰ ਲੇਨ ਬਣੀ ਆ, ਹੈਂ, ਅਠਾਸੀ ਫੁੱਟ ਆ। ਬਟਾਲਾ ਰੋਡ ਦੋ ਵਾਰੀ ਬਣਾ ਦਿੱਤੀ ਕੰਕਰੀਟ ਦੀ, ਛੱਪੜ ਹੁੰਦਾ ਸੀ ਕਿ ਬਟਾਲਾ ਰੋਡ, ਹੈ ਨਾ। ਇਹ ਜਿੰਨੇ ਵੀ ਕੰਮ ਆ, ਜਿੱਥੋਂ ਵੀ ਪੁੱਛੋਗੇ, ਜਿੱਥੇ ਆਪ ਖਲੋ ਕੇ ਪੁੱਛੋਗੇ ਆਹ ਕੰਮ ਕਿਹਨੇ ਕੀਤੇ ਆ, ਉਹ ਕਹਿਣਗੇ ਜੋਸ਼ੀ ਨੇ ਕੀਤੇ ਆ। ਦੋ ਵਾਰੀ ਮੈਨੂੰ ਹਰਾਤਾ, ਪਰ ਐਰਕੀ ਅਹਿਸਾਸ ਹੈ ਲੋਕਾਂ ਨੂੰ, ਲੋਕਾਂ ਨੇ, ਕਿਉਂਕਿ ਜਿਹੜਾ ਇਸ ਵੇਲੇ ਮੌਜੂਦਾ ਐਮ ਪੀ ਆ, ਉਹਨੂੰ ਦਸ ਸਾਲ ਦੇ ਦਿੱਤੇ ਲੋਕਾਂ ਨੇ, ਦੋ ਤਿੰਨ ਹੋਰ ਨਹੀਂ ਪਰਫੋਰਮ ਕੀਤਾ ਜਿੰਨੇ। ਅਸੀਂ ਤਾਂ ਪਰਫੋਰਮ ਕਰਨ ਦੇ ਬਾਵਜੂਦ ਵੀ ਸਾਨੂੰ ਬਹਾਤਾ ਸੀ। ਜਿਹਨੇ ਨਹੀਂ ਪਰਫੋਰਮ ਕੀਤਾ ਉਹ ਜਾਊਗਾ ਘਰ। ਇਹ ਤਾਂ ਲੋਕ ਡਿਸਾਈਡ ਕਰਨਗੇ। ਪਰਫੋਰਮੈਂਸ ਜਿਹੜੀ ਆ ਕੈਂਡੀਡੇਟ ਨਹੀਂ ਡਿਸਾਈਡ ਕਰੂਗਾ। ਕੰਪਨੀ ਬਾਗ ਦੀਆਂ ਫੋਟੋਆਂ ਲਾ ਕੇ ਕੋਈ ਪਾ ਦੂਗਾ ਤੇ ਉਹ ਕੰਪਨੀ ਬਾਗ ਤੇ ਤੁਹਾਨੂੰ ਲੋਕਾਂ ਨੂੰ ਪੁੱਛੋ ਕਿੰਨੇ ਬਣਾਇਆ।
ਇਸ਼ਾਰਾ ਕਿੱਧਰ ਹੈਗਾ ਜੀ? ਤੁਸੀਂ ਕਹਿ ਰਹੇ ਕਿ ਫੋਟੋ।
ਮੈਂ ਤੇ ਆਖਿਆ ਮੌਜੂਦਾ ਜਿਹੜਾ ਮੌਜੂਦਾ ਜਿਹੜਾ ਕੈਂਡੀਡੇਟ ਆ ਨਾ, ਉਹਨੇ ਦਸ ਸਾਲ ਲੋਕਾਂ ਦੇ ਦਿੱਤੇ ਉਹਨੂੰ, ਉਹ ਡਿਸਾਈਡ ਕਰਨਗੇ ਲੋਕ ਪਰਫਾਰਮੈਂਸ ਕੀ ਰਹੀ ਆ।
ਹਾਂ
ਉਸ ਤੋਂ ਬਾਅਦ ਧਾਰੀਵਾਲ ਦੋ ਸਾਲਾਂ 'ਚ ਇਹਨਾਂ ਦੇ ਚੀ- ਚੀਕਾਂ ਕਢਾਤੀਆਂ ਝਾੜੂ ਵਾਲਿਆਂ ਨੇ ਲੋਕਾਂ ਦੀਆਂ, ਜਿਨ੍ਹਾਂ ਨੂੰ ਬੋਲਣ ਦਾ ਹੀ ਨਹੀਂ ਹਿਸਾਬ ਕਿਤਾਬ ਪਤਾ ਵੀ ਬੋਲਣਾ ਕਿਤਨਾ। ਤੇ ਤੀਜਾ ਜਿਹੜਾ ਵਾ, ਇਹ ਤੀਜਾ ਤਜਰਬਾ ਵਾ ਬਾਹਰੋਂ, ਮਤਲਬ ਜਿਹੜਾ ਵਾ ਇਹਨਾਂ ਦਾ ਆਪਣਾ bjp ਦਾ, ਇਹ ਲੋਕਲ ਨਹੀਂ ਲੱਭਦੇ, ਅਮਰੀਕਾ ਵਾਲਾ ਕਿੱਥੋਂ ਲੱਭੂਗਾ? ਮਤਲਬ ਇਹ ਆ ਵੀ ਲੋਕੀ ਇਹ ਮੂੰਹੋਂ ਕਹਿੰਦੇ ਪਏ। ਚਲੋ ਖੈਰ, ਦੋ ਵਾਰੀ ਲੋਕਾਂ ਨੇ ਜਦੋਂ ਇਹ ਚੀਜ਼ ਕਰਤੀ, ਇਹਨਾਂ ਨੂੰ ਨਵਾਂ ਤਜਰਬਾ। ਕੀ ਤੁਹਾਡੇ ਕੋਲ ਇੱਥੇ ਲੋਕਲ ਕੈਂਡੀਡੇਟ ਨਹੀਂ ਹੈਗਾ ਕੋਈ? ਜਦੋਂ ਪਾਰਟੀ ਨੇ, ਮੋਦੀ ਸਾਹਿਬ ਨੇ ਆਪਣਾ ਨੁਮਾਇੰਦਾ ਭੇਜਤਾ ਛੇ ਸਾਲ ਵਾਸਤੇ ਰਾਜ ਸਭਾ ਬਣਾ ਕੇ, ਤੇ ਰਾਜ ਸਭਾ ਦਾ ਐਮਪੀ ਜਿਹੜਾ ਮੋਰ ਪਾਵਰ ਹੁੰਦੀ ਹੈ ਉਹਦੇ ਕੋਲੋਂ ਅ- ਅ- ਲੋਕ ਸਭਾ ਨਾਲੋਂ, ਹੈਂ, ਤੇ ਉਹ ਬੰਦੇ ਨੇ ਜੇ ਪਰਫੋਰਮ ਕੀਤਾ ਹੁੰਦਾ, ਕੁਛ ਇੱਥੇ ਕੀਤਾ ਹੁੰਦਾ, ਤੇ ਉਹਨੂੰ ਸੀਟ ਦਿੰਦੇ ਵੀ ਤੂੰ ਹੁਣ ਲੋਕ ਸਭਾ ਚੋਂ ਆ। ਜੇ ਕਈ ਵਾਰੀ ਨਾ ਕਈ ਸਵਾਲ ਕਰਦੇ ਆ, ਉੱਤੇ ਸਰਕਾਰ ਜਿਹੜੀ ਹੁੰਦੀ ਆ ਜੀ, ਥੱਲੇ ਨਹੀਂ ਬਣਦਾ ਉਹ। ਹੂੰ ਉੱਤੇ ਸਰਕਾਰ ਜਿਹੜੀ ਉਹਦਾ ਐਮਪੀ ਛੇ ਸਾਲ ਲਾ ਗਿਆ ਵਾ, ਤੁਹਾਨੂੰ ਪਤਾ ਹੀ ਨਹੀਂ ਲੱਗਾ ਕੰਮ। ਇਹਦਾ ਮਤਲਬ ਆ ਪਾਰਟੀਆਂ ਜਾਂ ਕਿਸੇ ਨੂੰ ਕੋਈ ਮੌਕਾ ਮਿਲਦੇ ਉਹਦੇ ਤੇ ਨਹੀਂ, ਕੰਮ ਬੰਦੇ ਦੀ will power ਤੇ ਆ। ਲੋਕੀ ਪਾਰਟੀਆਂ ਨੂੰ ਵੋਟ ਜਿਹੜੀ ਪਾਉਂਦੇ ਆ ਨਾ, ਉਹ ਭੁਲੇਖੇ 'ਚ ਉਹ ਲੋਕੀ ਆਪਣਾ ਹੀ ਸਮਾਂ ਗਵਾਉਂਦੇ ਆ, ਲੋਕੀ ਆਪਣਾ ਸਮਾਂ ਗਵਾਉਂਦੇ ਆ।
ਜੋ ਸਭ
ਪੰਜ ਸਾਲ ਬਟਨ ਦੱਬਿਆ, ਪੰਜ ਸਾਲ ਗਵਾ ਲਏ, ਬਟਨ ਦੱਬਿਆ, ਪੰਜ ਸਾਲ ਹੋਰ ਆਪਣੀ ਜ਼ਿੰਦਗੀ ਦੇ ਗਵਾ ਲਏ। ਇਹ ਖੇਡ ਬੰਦ ਕਰਨੀ ਪੈਣੀ ਆ।
ਪਰ ਲੋਕਾਂ 'ਚ ਚਰਚਾਵਾਂ ਹੈਗੀਆਂ ਸੀ ਕਿ ਗੱਠਜੋੜ, ਕਿਉਂਕਿ akali dal ਕਹਿੰਦੇ ਕਿ bjp ਤੇ ਡਿਪੈਂਡ ਹੈਗੀ ਸੀ। ਇਹ ਵੀ ਸਾਫ਼ ਕਰ ਦਿਓ ਲੋਕਾਂ ਨੂੰ, ਕਿੰਨੀ ਡਿਪੈਂਡ ਸੀ bjp?
Akali dal ਡਿਪੈਂਡ ਸੀ ਕਿ bjp ਡਿਪੈਂਡ ਸੀ?
ਕਹਿੰਦੇ akali dal ਡਿਪੈਂਡ ਹੈਗੀ ਸੀ।
ਮੈਂ ਤੁਹਾਨੂੰ ਦੱਸ ਦਿੰਦਾ, ਇਹ ਅੰਮ੍ਰਿਤਸਰ ਦੀ ਸੀਟ ਦਾ ਐਨਾਲਿਸਿਸ ਦੱਸਦਾ ਤੁਹਾਨੂੰ।
ਜੀ ਜੀ
ਅੰਮ ਬਾਈ 'ਚ ਆਪਾਂ ਇਕੱਲੇ ਇਕੱਲੇ ਲੜੇ ਆ ਨਾ, akali dal ਵੱਖਰਾ ਲੜਿਆ, bjp ਵੱਖਰੀ ਲੜੀ, ਬਾਕੀ ਪਾਰਟੀਆਂ ਵੱਖਰੀਆਂ।
ਹੂੰ
akali dal ਦੀ ਵੋਟ ਦੋ ਲੱਖ ਛਿਆਹਠ ਹਜ਼ਾਰ ਆ ਨੌ ਕਨਸਟੀਟੂਐਂਸੀਆਂ ਦੀ, ਮਤਲਬ ਜਿਹੜੇ ਵਿਧਾਨ ਸਭਾ ਪਾਰਲੀਮੈਂਟ ਦਾ ਜੋੜ, ਤੇ bjp ਦੀ ਬਵੰਜਾ ਹਜ਼ਾਰ ਤਿੰਨ ਸੌ ਆ।
ਜੀ
ਤੇ ਡਿਪੈਂਡ ਕੌਣ ਹੈ ਜੀ? ਪੰਜਵਾਂ ਹਿੱਸਾ ਵੀ ਨਹੀਂ ਗਾ, ਛੇਵੇਂ ਹਿੱਸੇ ਜਾਂਦੀ ਆ। ਨੋ ਡਾਊਟ ਝਾੜੂ ਦੀ ਹਨੇਰੀ ਸੀ, ਉਹਦੀ ਸਵਾ ਚਾਰ ਲੱਖ ਵੋਟ ਸੀ, ਪਰ ਦੋ ਲੱਖ ਛਿਆਹਠ ਹਜ਼ਾਰ ਨਾਲ ਸੈਕੰਡ akali dal ਸੀ, ਥਰਡ ਕਾਂਗਰਸ ਸੀ, ਤੇ ਇਹਦਾ ਤੇ ਨੰਬਰ ਹੀ ਕੋਈ ਨਹੀਂ, ਕਿੰਨਵੇਂ ਨੰਬਰ ਤੇ ਚੱਲ ਜਾਓ।
ਹਾਂ
ਹਾਂ, ਇਸ ਕਰਕੇ bjp ਦਾ ਜਿਹੜਾ ਇੱਥੇ ਕੋਈ ਸਿਸਟਮ ਨਹੀਂ ਹੈਗਾ। bjp ਆਪਣੇ ਲੀਡਰਾਂ ਤੇ ਵਿਸ਼ਵਾਸ ਨਹੀਂ ਕਰਦੀ। ਮੈਂ ਸੀਗਾ, ਮੈਂ ਅੰਮ੍ਰਿਤਸਰ ਖੜਾ ਕੀਤਾ, ਹਨਾ, ਪੰਜਾਬ ਸਾਰੇ 'ਚ ਕੰਮ ਕੀਤਾ, ਪਾਰਟੀ ਲੜਾਈ ਲੜੀ, ਮੈਨੂੰ ਕੱਢ ਕੇ ਬਾਹਰ ਮਾਰਿਆ।
ਹਾਂ ਬਿਲਕੁਲ।
ਕਿਸ ਗੱਲ ਤੇ? ਮੈਂ ਪੰਜਾਬ ਦਾ ਸਾਥ ਦਿੱਤਾ, ਮੈਂ ਪੰਜਾਬ ਵਾਸਤੇ ਸਟੈਂਡ ਲਿਆ। ਸਾਡਾ ਵਪਾਰ ਕਿਸਾਨਾਂ ਨਾਲ, ਸਾਡਾ ਪਿਆਰ ਕਿਸਾਨਾਂ ਨਾਲ, ਸਾਡਾ ਭਾਈਚਾਰਾ ਇੱਥੇ, ਇੱਥੇ ਕੋਈ ਲੜਾਈ ਨਹੀਂ। ਕਿਸੇ ਹੋਰ ਸਟੇਟ ਲੜਾਈ ਹੋਊ, ਕਮਿਊਨਲ ਦੰਗਾ ਹੋਇਆ ਹੋਊ ਕਦੀ, ਸਾਡੇ ਪੰਜਾਬ ਤੇ ਕੁਛ ਨਹੀਂ ਹੋਇਆ ਕਦੀ। ਸਾਡੀਆਂ ਜੜ੍ਹਾਂ ਹੀ ਇੱਕੋ ਆ, ਸਾਡੇ 'ਚ ਫਰਕ ਹੀ ਕੋਈ ਨਹੀਂ ਸਿੱਖ ਹਿੰਦੂ 'ਚ। ਹੈਂ, ਇੱਥੇ ਪੋਲਰਾਈਜ਼ ਨਹੀਂ ਹੋਣਾ ਹਿੰਦੂ, ਇੱਥੇ ਹਿੰਦੂ ਵੀ ਸੈਕੂਲਰ ਆ ਤੇ ਸਿੱਖ ਵੀ ਸੈਕੂਲਰ ਆ। ਤੇ ਸਭ ਉਹ ਤੋਂ ਵੱਡੀ ਗੱਲ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਇਹ ਸਭ ਤੋਂ ਵੱਡੇ ਝੰਡਾ ਬਰਦਾਰ ਜਿਹੜੇ ਆ ਨਾ ਉਹ ਭਾਈਚਾਰੇ ਦੇ ਉਹ ਆ, ਜਿੰਨਾ ਹਰ ਧਰਮ ਦਾ ਸਤਿਕਾਰ ਕੀਤਾ, ਹਰ ਧਰਮ ਧਾਰਮਿਕ ਸਥਾਨ ਨੂੰ ਬੜਾ ਉੱਚ ਦਰਜੇ ਦਾ ਡਿਵੈਲਪ ਕੀਤਾ। ਇਸ ਕਰਕੇ ਇੱਥੇ ਕੋਈ ਲੜਾਈ ਨਹੀਂ। ਇੱਥੇ ਜੇ ਉਹ ਚਾਹੁੰਦੇ ਆ ਨਾ ਵੀ ਇਹ ਏਜੰਡਾ ਚੱਲੇ, ਇੱਥੇ ਨਹੀਂ ਚੱਲਣਾ। ਇਹ ਸੈਕੂਲਰ ਸਟੇਟ ਆ, ਇੱਥੇ ਭਾਈਚਾਰੇ ਦਾ ਹੀ ਏਜੰਡਾ ਚੱਲਣਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਆਪਣੇ ਲੀਡਰਾਂ ਤੇ ਇਤਬਾਰ ਕਰਨਾ ਸ਼ੁਰੂ ਕਰੇ।
ਜੋ ਸਾਹਿਬ, ਲਾਸਟ ਲਾਸਟ ਸਵਾਲ, ਕਿੰਨੀਆਂ ਸੀਟਾਂ akali dal ਖੜ ਸਕਦਾ ਹੈ?
akali dal ਤੇਰਾਂ ਦੀਆਂ ਤੇਰਾਂ ਜਿੱਤ ਸਕਦਾ, ਕਿਉਂਕਿ ਖੇਤਰੀ ਪਾਰਟੀ ਆ, ਕੈਡਰ ਬੜਾ ਮਜ਼ਬੂਤ ਆ। ਸਾਡੀ ਵੋਟ ਲੋਕਾਂ ਨੇ ਜਿਹੜੀ ਝੂਠਾ ਪ੍ਰਚਾਰ ਕੀਤਾ ਸੁਖਬੀਰ ਜੀ ਦੇ ਖਿਲਾਫ, ਦੂਜਾ ਜਿਹੜਾ ਐਕਸਪੋਜ਼ ਹੋ ਗਏ ਸਾਰੇ ਵੀ ਕੁਛ ਨਹੀਂ ਉਹਨਾਂ ਦੇ ਖਿਲਾਫ ਹੈਗਾ, ਸਾਰਾ ਕੁਛ ਹੈ। ਇਸ ਕਰਕੇ ਉਹ ਸਾਰਾ ਪਾਰਟੀ ਵੀ ਇਕੱਠੀ ਹੋ ਗਈ। ਢੀਂਡਸਾ ਸਾਹਿਬ ਗਏ ਸੀ, ਜਗੀਰ ਕੌਰ, ਜੀ ਕੇ ਸਾਹਿਬ ਗਏ ਸੀ, ਸਰਨਾ ਸਾਹਿਬ ਗਏ ਸੀ, ਸਭ ਵਾਪਸ ਆ ਗਏ, ਇੱਕ ਇਕੱਠਾ ਹੋ ਗਿਆ akali dal. ਫਿਰ ਬਹੁਤ ਸਾਰੀ ਹਿੰਦੂ ਲੀਡਰਸ਼ਿਪ ਜਿਹੜੀ ਸ਼੍ਰੋਮਣੀ akali dal 'ਚ ਆ, ਇੱਕ ਗੁਲਦਸਤਾ ਵਾ ਭਾਈਚਾਰੇ ਦਾ। ਤੇ ਸ਼੍ਰੋਮਣੀ akali dal ਜਿਹੜੀ ਆ ਉਹਦੀ ਜੜ ਜਿਹੜੀ ਆ ਨਾ ਉਹ ਪੁਰਾਣੀ ਬਹੁਤ ਮਜ਼ਬੂਤ ਆ, ਕੈਡਰ ਬੜਾ ਮਜ਼ਬੂਤ ਆ। ਥੋੜ੍ਹਾ ਬਹੁਤਾ ਜਿਹੜਾ ਲੋਕਾਂ 'ਚ ਸ਼ੱਕ ਸ਼ੁਬੇ ਪਏ ਸੀ ਨਾ, ਉਹ ਨਿਕਲ ਗਏ ਆ। ਤੇ ਦੋ ਸਰਕਾਰਾਂ ਨੇ ਲੋਕਾਂ ਦਾ ਜਿਹੜਾ ਕਚੂੰਬਰ ਕੱਢਿਆ, ਉਹ ਤੋਂ ਹੀ ਪਤਾ ਲੱਗ ਗਿਆ। ਤੇ ਕੰਮ ਸਭ ਨੂੰ ਚੇਤੇ ਆ ਗਏ ਬਾਦਲ ਸਾਹਿਬ ਦੇ, ਸਹੂਲਤਾਂ ਬਾਦਲ ਸਾਹਿਬ ਦੀਆਂ, ਆਨੰਦ ਬਾਦਲ ਸਾਹਿਬ ਦੇ। ਅੱਜ ਵਪਾਰੀ, ਅੱਜ ਕਿਸੇ ਵਪਾਰੀ ਨੂੰ ਪੁੱਛ ਲਓ, ਜੇ ਸੌਖਾ ਕੰਮ ਕਿਸੇ ਸਰਕਾਰ 'ਚ ਹੋਇਆ ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ ਹੋਇਆ। ਇੰਡਸਟਰੀ ਵਾਲੇ ਜਾਂਦੇ ਸੀ, ਟਰੇਡਰਸ ਜਾਂਦੇ ਸੀ, ਰੀਅਲ ਅਸਟੇਟ ਵਾਲੇ ਜਾਂਦੇ ਸੀ, ਬਗੈਰ ਟਾਈਮ ਲੈਣ ਤੋਂ ਸੀ ਐਮ ਸਾਹਿਬ ਕੋਲ ਬਹਾ ਕੇ ਮਸਲਾ ਹੱਲ ਕਰਕੇ ਭੇਜ ਦਿੰਦੇ ਸੀ। ਹੋਰ ਕਿਸੇ ਸਰਕਾਰ ਨੇ ਕਦੀ ਵਪਾਰੀਆਂ ਦਾ, ਟਰੇਡਰ ਦਾ ਇੰਨਾ ਸੌਖਾ ਕੰਮ ਨਹੀਂ ਕੀਤਾ ਜਿੰਨਾ akali dal ਵੇਲੇ ਹੁੰਦਾ ਸੀ। ਇਸ ਕਰਕੇ akali dal ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀਆਂ ਜੜ੍ਹਾਂ ਨਾਲ ਜੁੜੀ ਹੈ, ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੇ ਉੱਤੇ ਲੜਾਈ ਲੜਦੀ ਰਹੀ ਹੈ, ਪੰਜਾਬ ਦੀਆਂ ਭਾਵਨਾ ਤੇ ਫੈਸਲੇ ਕਰਦੀ ਰਹੀ ਹੈ। ਦਿੱਲੀਓਂ ਹੁਕਮ ਲੈਣ ਦੀ ਜ਼ਰੂਰਤ ਨਹੀਂ ਪੈਂਦੀ। ਤੇ sukhbir badal ਵਰਗਾ ਦੂਜਾ ਪੰਜਾਬ 'ਚ ਲੀਡਰ ਨਹੀਂ ਵਿਜ਼ਨਰੀ, ਇਹ ਵੀ ਉਹਨੇ ਪ੍ਰੂਵ ਕੀਤਾ। ਅੱਜ ਹੈਰੀਟੇਜ ਸਟਰੀਟ ਜਿਹੜੀ ਹੈ ਨਾ ਅੰਮ੍ਰਿਤਸਰ ਸਾਹਿਬ, ਜਿਹੜੀ ਹੈਰੀਟੇਜ ਸਟਰੀਟ ਬਣੀ, ਰਾਮ ਤੀਰਥ ਬਣਿਆ ਆਪਣਾ ਭਗਵਾਨ ਵਾਲਮੀਕ ਦਾ ਮੰਦਿਰ, ਫਿਰ ਦੁਰਗਿਆਣਾ ਤੀਰਥ ਜਿਹੜਾ ਵਾ ਇਹਦੀ ਡਿਵੈਲਪਮੈਂਟ ਹੋਈ, ਸਾਡਾ ਪਿੰਡ ਬਣਿਆ, ਵਾਰ ਮੈਮੋਰੀਅਲ ਬਣਿਆ, ਕਿਲ੍ਹਾ ਗੋਬਿੰਦਗੜ੍ਹ ਬਣਿਆ। ਇਹ ਡਿਵੈਲਪਮੈਂਟ ਜਿਹੜੀ ਹੋਈ ਆ, ਅੱਜ ਅੰਮ੍ਰਿਤਸਰ ਉਹਦੀ ਰੋਟੀ ਖਾਂਦਾ ਪਿਆ।
ਇਸ ਕਰਕੇ ਸ਼੍ਰੋਮਣੀ akali dal ਨੂੰ ਲਿਆਓ, punjab ਦੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਦਿਲ ਦੇ ਨਾਲ ਜੁੜੀ, ਤੁਹਾਡੀਆਂ ਭਾਵਨਾ ਤੇ ਕੰਮ ਕਰਨ ਵਾਲੀ ਪਾਰਟੀ ਹੈ। ਬਾਕੀ anil joshi ਤੇ ਹਮੇਸ਼ਾ ਹੀ ਲੋਕਾਂ ਦੇ ਵਿੱਚ ਹੈ, ਹਮੇਸ਼ਾ ਹੀ ਲੋਕਾਂ ਦੇ ਮੂੰਹੋਂ ਗੱਲ ਨਿਕਲੀ ਤੇ ਪੂਰੀ ਕੀਤੀ ਉਸੇ ਵੇਲੇ ਹੀ ਮੌਕੇ ਤੇ। ਕੋਈ ਨਹੀਂ ਕਹੂ, ਇੱਕ ਬੰਦੇ ਨੂੰ ਪੁੱਛ ਲਿਓ ਕੰਮ ਜਾਂ ਕੋਈ ਗੱਲ ਜਾਂ ਕੋਈ ਨਿੱਜੀ ਕੰਮ ਜਾਂ ਮਿਲਣ ਦਾ ਕਦੀ ਕਦੀ ਡਿਲੇ ਹੋਇਆ ਸੀ ਮੌਕੇ ਤੇ।